Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab TV ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਨਾਮਜ਼ਦਗੀਆਂ ਚੱਲੀ ਜਾਂਦੀਆਂ ਨੇ ਜੀ, ਪਰ ਨਾਮਜ਼ਦਗੀਆਂ ਦੇ ਵਿਚਾਲੇ ਇੱਕ ਚਰਚਾ ਚੱਲ ਰਹੀ ਹੈ। ਉਹ ਚਰਚਾ ਧਿਆਨ ਮੰਗਦੀ ਹੈ ਕਿ ਕਿਸ ਕਦਰ ਤਿਥਾਂ ਦੇ ਉੱਤੇ, ਤਰੀਕਾਂ ਦੇ ਉੱਤੇ ਉਮੀਦਵਾਰਾਂ ਦਾ ਭਰੋਸਾ। 10 ਮਈ ਨੂੰ ਦੋ ਪ੍ਰਮੁੱਖ ਦਲਾਂ ਦੇ 12 ਉਮੀਦਵਾਰ ਪੰਜਾਬ 'ਚ ਕਾਗਜ਼ ਦਾਖਲ ਕਰ ਰਹੇ ਨੇ। ਹੋ ਸਕਦਾ ਇਹਦੇ ਵਿੱਚ ਕੁਝ ਹੋਰ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਮ ਵੀ ਜਲਦੀ ਉਹ ਸ਼ਾਮਲ ਹੋ ਜਾਣ, ਪਰ ਫਿਲਹਾਲ ਜਿਹੜੀ ਸੂਚੀ ਮੇਰੇ ਕੋਲ ਹੈ, ਜੇਕਰ ਮੈਂ ਉਹ ਸੂਚੀ ਤੇ ਗੌਰ ਕਰਾਂ ਤਾਂ 6 ਉਮੀਦਵਾਰ ਕਾਂਗਰਸ ਦੇ 10 ਮਈ ਨੂੰ ਨਾਮਜ਼ਦਗੀਆਂ ਦਾਖਲ ਕਰ ਰਹੇ ਨੇ ਪੰਜਾਬ 'ਚ, ਤੇ 6 ਹੀ ਉਮੀਦਵਾਰ ਭਾਰਤੀ ਜਨਤਾ ਪਾਰਟੀ ਦੇ ਨਾਮਜ਼ਦਗੀਆਂ ਦਾਖਲ ਕਰ ਰਹੇ ਨੇ 10 ਮਈ ਨੂੰ ਪੰਜਾਬ। ਸੋ ਪੰਜਾਬ 'ਚ ਦੋ ਪ੍ਰਮੁੱਖ ਪਾਰਟੀਆਂ ਦੇ 12 ਉਮੀਦਵਾਰ 10 ਮਈ ਨੂੰ ਹੀ ਕਿਉਂ ਕਾਗਜ਼ ਦਾਖਲ ਕਰ ਰਹੇ ਨੇ, ਇਹ ਸਵਾਲ ਵੱਡਾ ਬਣ ਗਿਆ। ਮਤਲਬ ਠੀਕ ਹੈ, ਸੂਚੀ ਆਉਂਦੀ ਆ ਕਿ ਜੀ 8 ਮਈ ਨੂੰ ਸੰਗਰੂਰ ਤੇ ਪਟਿਆਲਾ ਵਾਲੇ ਕਾਂਗਰਸੀ ਉਮੀਦਵਾਰ ਕਾਗਜ਼ ਭਰਨਗੇ, ਭਰ ਗਏ ਜੀ। 9 ਨੂੰ ਜੀ ਖਡੂਰ ਸਾਹਿਬ ਕੁਲਬੀਰ ਜੀਰਾ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਫਿਰ 10 ਮਈ ਨੂੰ 6 ਉਮੀਦਵਾਰ ਆ ਗਏ। ਫਿਰ 11 ਮਈ ਨੂੰ ਇੱਕ ਉਮੀਦਵਾਰ ਅੰਮ੍ਰਿਤਸਰ ਵਾਲਾ ਗੁਰਜੀਤ ਔਜਲਾ, ਫਿਰ 13 ਮਈ ਨੂੰ ਵਿਜੇ ਸਿੰਗਲਾ। ਇਹਦੇ ਵਿੱਚ ਅਜੇ ਸ਼ੇਰ ਸਿੰਘ ਘੁਬਾਇਆ ਦਾ ਤਰੀਕ ਜੁੜਨੀ ਹੈ ਤੇ ਰਾਜਾ ਵੜਿੰਗ ਵਾਲੀ ਤਰੀਕ ਹੈ ਜੀ ਰਾਹੁਲ ਗਾਂਧੀ ਜਿਹੜੀ ਦਊਗਾ ਉਹਦੇ ਹਿਸਾਬ ਨਾਲ ਭਰਨੇ ਆ। ਪਰ ਭਾਜਪਾ ਨੇ ਆਪਣੀ ਤਰੀਕ ਜਾਰੀ ਕੀਤੀ ਕਿ ਜੀ ਅੱਜ ਹੰਸਰਾਜ ਹੰਸ ਨੇ ਭਰੇ ਜੀ ਕਹਿੰਦੇ, ਠੀਕ ਹੈ। ਉਸ ਤੋਂ ਬਾਅਦ ਫਿਰ 6 ਉਮੀਦਵਾਰ ਇਹਨਾਂ ਦੇ 10 ਮਈ ਨੂੰ ਭਰ ਰਹੇ ਨੇ। ਫਿਰ ਉਸ ਤੋਂ ਬਾਅਦ ਪਰਨੀਤ ਕੌਰ ਪਟਿਆਲਾ ਤੇ ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼, ਇਹ 13 ਮਈ ਨੂੰ ਭਰ ਰਹੇ ਨੇ ਜੀ। ਚਲੋ 3 ਉਮੀਦਵਾਰ ਹੋਰ ਐਲਾਨ ਤੇ ਅਨੰਦਪੁਰ ਸਾਹਿਬ ਤੋਂ ਡਾਕਟਰ ਸੁਭਾਸ਼ ਸ਼ਰਮਾ, ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਤੇ ਸੰਗਰੂਰ ਤੋਂ ਅਰਵਿੰਦ ਖੰਨਾ। ਇਹਨਾਂ ਤਿੰਨਾਂ ਚੋਂ ਵੀ ਦੋ ਤਾਂ ਦਲ ਬਦਲੂ ਨੇ ਵੈਸੇ, ਪਰ ਇਹਨਾਂ ਦੀਆਂ ਤਰੀਕਾਂ ਵੀ ਚਲੋ ਆ ਜਾਣਗੀਆਂ। ਪਰ ਫਿਲਹਾਲ ਪੁਰਾਣੀ ਐਲਾਨੀ ਹੋਈ ਲਿਸਟ ਦੇ ਵਿੱਚੋਂ 6 ਉਮੀਦਵਾਰ ਭਾਜਪਾ ਦੇ 10 ਮਈ ਨੂੰ ਕਾਗਜ਼ ਦਾਖਲ ਕਰ ਰਹੇ ਨੇ, ਜਿਨ੍ਹਾਂ 'ਚ ਗੁਰਦਾਸਪੁਰ ਤੋਂ ਦਿਨੇਸ਼ ਬੱਬੂ, ਜਲੰਧਰ ਤੋਂ ਸੁਸ਼ੀਲ ਰਿੰਕੂ, ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ, ਬਠਿੰਡਾ ਤੋਂ ਪਰਮਪਾਲ ਕੌਰ ਸਿੱਧੂ, ਖਡੂਰ ਸਾਹਿਬ ਤੋਂ ਮਨਜੀਤ ਮੰਨਾ, ਇਸੇ ਤਰ੍ਹਾਂ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ। ਇਹ 6 ਦੇ 6 ਉਮੀਦਵਾਰ 10 ਮਈ ਨੂੰ ਕਾਗਜ਼ ਦਾਖਲ ਕਰਨਗੇ ਭਾਜਪਾ ਦੇ। ਇੱਧਰ ਕਾਂਗਰਸ ਵਾਲੇ ਵੀ ਹੈਗੇ 6, ਸੁਖਜਿੰਦਰ ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ ਹੋਰੀ ਵੀ 10 ਮਈ ਨੂੰ ਕਾਗਜ਼ ਭਰਨਗੇ, ਜਲੰਧਰ ਤੋਂ ਚਰਨਜੀਤ ਚੰਨੀ ਵੀ ਇਸੇ ਦਿਨ, ਹੁਸ਼ਿਆਰਪੁਰ ਤੋਂ ਜਾਮਨੀ ਗੋਮਰ ਵੀ 10 ਮਈ ਨੂੰ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਵੀ 10 ਮਈ ਨੂੰ, ਫਰੀਦਕੋਟ ਤੋਂ ਬੀਬੀ ਸਾਹੂਕੇ ਵੀ 10 ਮਈ ਨੂੰ ਤੇ ਬਠਿੰਡਾ ਤੋਂ ਜੀਤਮਿੰਦਰ ਸਿੱਧੂ। ਮੈਂ ਆਪਣੀ ਬੇਬੇ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਮਾਤਾ ਇਹ 10 ਮਈ ਨੂੰ ਕੋਈ ਖਾਸ ਤਿੱਥ ਹੈ, ਕੋਈ ਖਾਸ ਦਿਨ ਹੈ? ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਉਹ ਪੰਜਾਬ 'ਚ ਲੀਡਰ ਕਾਗਜ਼ ਭਰਨ ਦੀਆਂ ਤਰੀਕਾਂ ਜੀਆਂ ਉਦਣ ਜ਼ਿਆਦਾ ਕੱਢ ਰਹੇ ਨੇ ਕਿ ਕੋਈ ਤਰੀਕ ਤਰੂਕ ਕਢਾਈ ਹੋ ਸਕਦੀ ਹੈ। ਸੋ ਮਾਤਾ ਨੂੰ ਮਾੜਾ ਮੋਟਾ ਜਾਣਕਾਰੀ ਹੈ, ਮਤਲਬ ਕਿ ਇਸ ਹਵਾਲੇ ਨਾਲ ਫਿਰ ਮਾਤਾ ਨੇ ਦੱਸਿਆ ਕਿ ਤੈਨੂੰ ਨਹੀਂ ਪਤਾ ਉਦਣ ਅਕਸ਼ੇ ਤੀਜ ਹੈ, ਅਕਸ਼ੇ ਤ੍ਰਿਤੀਆ ਉਹਨੂੰ ਕਿਹਾ ਜਾਂਦਾ, ਤੇ ਹਿੰਦੂ ਧਰਮ ਦੀ ਮਾਨਤਾ ਦੇ ਅਨੁਸਾਰ ਅਕਸ਼ੇ ਤ੍ਰਿਤੀਆ ਜਾਂ ਅਕਸ਼ੇ ਤੀਜ ਵਾਲੇ ਦਿਨ ਸ਼ੁੱਧ ਮਹੂਰਤ ਮੰਨਿਆ ਜਾਂਦਾ। ਜਿਸ ਤਰ੍ਹਾਂ ਮਾਤਾ ਦੇ ਜਦੋਂ ਨਰਾਤੇ ਆਉਂਦੇ ਨੇ, ਉਹਨਾਂ ਨਰਾਤਿਆਂ ਦੇ ਵਿੱਚ ਵੀ ਕਿਹਾ ਜਾਂਦਾ ਕਿ ਇਹ ਸਾਰੇ ਦਿਨ ਸ਼ੁੱਧ ਨੇ ਜੀ, ਤੁਸੀਂ ਕੋਈ ਤਰੀਕ ਕਢਾਉਣ ਦੀ ਲੋੜ ਨਹੀਂ, ਕੋਈ ਤਿੱਥ ਰੱਖਣ ਦੀ, ਜਿਹੜਾ ਮਰਜ਼ੀ ਸ਼ੁਭ ਕੰਮ ਹੈ ਜੀ ਉਹ ਰੱਖ ਲਓ। ਸੋ ਲੋਕ ਫਿਰ ਵਿਆਹ, ਦੁਕਾਨ ਦਾ ਕਿਤੇ ਦਾ ਉਦਘਾਟਨ, ਕੋਈ ਜ਼ਮੀਨ ਦਾ ਸੌਦਾ, ਕੁਛ ਉਹਨਾਂ ਦਿਨਾਂ 'ਚ ਕਰਦੇ ਆ। ਉਸੇ ਤਰ੍ਹਾਂ ਅਕਸ਼ੇ ਤੀਜ ਨੂੰ ਵੀ ਸ਼ੁੱਧ ਮਹੂਰਤ ਹਿੰਦੂ ਮਾਨਤਾਵਾਂ ਦੇ ਅਨੁਸਾਰ ਮੰਨਿਆ ਜਾਂਦਾ। ਸੋ ਉਸ ਧੁਨ ਦੇ ਅਕੋਰਡਿੰਗ ਹੈ, ਉਸ ਮਤਲਬ ਰਵਾਇਤ ਦੇ ਅਨੁਸਾਰ ਆਹ ਉਮੀਦਵਾਰਾਂ ਨੇ 10 ਮਈ ਤੈਅ ਕਰ ਲਈ ਕਿ ਆਪਾਂ ਉਸੇ ਦਿਨ ਕਾਗਜ਼ ਭਰਨੇ ਆ। ਮਤਲਬ ਤਿਥਾਂ ਦੇ ਉੱਤੇ, ਤਰੀਕਾਂ ਦੇ ਉੱਤੇ, ਦਿਨ ਦੇ ਉੱਤੇ, ਹੈ ਨਾ, ਕਿੰਨਾ ਭਰੋਸਾ ਉਮੀਦਵਾਰਾਂ ਨੂੰ, ਵੋਟਰਾਂ ਤੇ ਭਰੋਸਾ ਨਹੀਂਗਾ, ਵੋਟਰਾਂ ਨਾਲੋਂ ਜ਼ਿਆਦਾ ਆਹ ਫਾਰਮੂਲਿਆਂ ਤੇ ਭਰੋਸਾ ਹੈ। ਸੋ ਹੁਣ ਇਸ ਲਈ 10 ਮਈ 12 ਉਮੀਦਵਾਰਾਂ ਨੇ ਚੁਣੀ ਹੈ ਜੀ, 6 ਭਾਜਪਾਈ 6 ਕਾਂਗਰਸੀਆਂ ਨੇ, ਕਿ ਜੀ ਉਸ ਦਿਨ ਸ਼ੁਭ ਮਹੂਰਤ ਹੈ ਤੇ ਸ਼ੁਭ ਮਹੂਰਤ ਦੇ ਵਿੱਚ ਜਿਹੜਾ ਵੀ ਸੌਦਾ ਕਰੋ ਕਹਿੰਦੇ ਸਿਰੇ ਚੜ੍ਹਦਾ। ਇਸ ਦਿਨ ਲੋਕ ਸੋਨਾ, ਗਹਿਣਾ, ਜ਼ਮੀਨ, ਜਾਇਦਾਦ ਹੈ, ਹੋਰ ਮਤਲਬ ਕਾਰੋਬਾਰੀ ਕੰਮ ਉਹ ਸ਼ੁਰੂ ਕਰਦੇ ਆ। ਸੋ ਇਹਨਾਂ ਲਈ ਵੀ ਕਾਰੋਬਾਰ ਆ ਭਾਈ, ਇਹਨਾਂ ਲਈ ਵੀ ਇਹ ਸੌਦਾ ਹੈ, ਇਹਨਾਂ ਲਈ ਵੀ ਇਹ ਖਰੀਦੋ ਫਰੋਖਤ ਹੈ, ਸੋ ਇਹ ਸੇਵਾ ਨਹੀਂ ਹੈ। ਸੋ ਇਸ ਲਈ ਅਗਲੇ ਕਹਿੰਦੇ ਫਿਰ ਸ਼ੁੱਧ ਮਹੂਰਤ 'ਚ ਕੰਮ ਕਰਨਾ ਤੇ ਅਕਸ਼ੇ ਤੀਜ ਤੋਂ ਵਧੀਆ ਕੋਈ ਦਿਨ ਨਹੀਂ, ਤੇ ਉਹਨਾਂ ਨੇ ਕਹਿੰਦੇ ਜੀ ਇਹ ਦਿਨ ਚੁਣ ਲਿਆ। ਹੁਣ ਸਵਾਲ ਇਹ ਆ ਕਿ ਜਿਹੜੇ 6 ਕਾਂਗਰਸੀ ਉਸੇ ਦਿਨ ਕਾਗਜ਼ ਦਾਖਲ ਕਰ ਰਹੇ ਨੇ, 6 ਭਾਜਪਾਈ ਉਸੇ ਦਿਨ ਕਾਗਜ਼ ਦਾਖਲ ਕਰ ਰਹੇ ਨੇ, ਇਹ ਤੋਂ ਬਿਨਾਂ ਉਸ ਦਿਨ ਕੁਝ ਆਜ਼ਾਦ ਉਮੀਦਵਾਰ ਜਾਂ ਹੋਰ ਪਾਰਟੀਆਂ ਦੇ ਵੀ ਦਾਖਲ ਕਰਨਗੇ, ਫਿਰ ਸ਼ੁੱਧ ਮਹੂਰਤ ਕਿਹਦੇ ਲਈ ਸਹਾਈ ਹੋਊਗਾ ਭਾਈ? ਫਿਰ ਉੱਥੇ ਉਹ ਕਹਿੰਦੇ ਕਿ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ, ਇਹ ਕਰਮਾਂ ਦੇ ਫਲ ਮਿਲਣੇ ਆ ਭਾਈ, ਇਹ ਤਿਥਾਂ ਤਰੀਕਾਂ ਬਾਅਦ ਦੀਆਂ ਗੱਲਾਂ ਨੇ। ਹੁਣ ਜੇ ਇਹੀ ਪਹਿਲੂ ਆ, ਫਿਰ ਇੱਥੋਂ ਅੰਦਾਜ਼ਾ ਲਾਓ ਕਿ ਜਿਹੜੇ 6 ਚੋਂ 3 ਭਾਜਪਾਈ ਉਮੀਦਵਾਰ ਨੇ ਤੇ 6 ਕਾਂਗਰਸੀਆਂ ਚੋਂ ਜਿਹੜੇ 3 ਕਾਂਗਰਸੀ ਉਮੀਦਵਾਰ ਨੇ, ਉਹ ਇੱਕੋ ਦਿਨ ਇੱਕੋ ਸੀਟਾਂ ਵਾਲੇ ਥਾਂ ਤੇ ਕਾਗਜ਼ ਦਾਖਲ ਕਰ ਰਹੇ ਨੇ। ਦਿਨੇਸ਼ ਬੱਬੂ ਗੁਰਦਾਸਪੁਰ ਤੋਂ 10 ਮਈ ਨੂੰ ਕਾਗਜ਼ ਦਾਖਲ ਕਰ ਰਹੇ ਨੇ, ਸੁਖਜਿੰਦਰ ਰੰਧਾਵਾ ਗੁਰਦਾਸਪੁਰ ਤੋਂ ਉਸੇ ਦਿਨ ਕਾਗਜ਼ ਦਾਖਲ ਕਰ ਰਹੇ ਨੇ, ਇੱਕੋ ਦਿਨ ਇੱਕੋ ਸੀਟ ਤੇ ਦੋ ਉਮੀਦਵਾਰ ਉਸ ਸ਼ੁੱਧ ਮਹੂਰਤ ਦਾਖਲ ਕਰ ਰਹੇ ਨੇ। ਹੁਣ ਕਿਹਦੇ ਲਈ ਸਹਾਈ ਹੋਊਗਾ ਸ਼ੁੱਧ ਮਹੂਰਤ? ਜਲੰਧਰ ਸੁਸ਼ੀਲ ਰਿੰਕੂ ਉਸੇ ਦਿਨ ਕਾਗਜ਼ ਦਾਖਲ ਕਰ ਰਹੇ ਨੇ 10 ਮਈ ਨੂੰ, ਚਰਨਜੀਤ ਚੰਨੀ ਵੀ ਉਸੇ ਦਿਨ ਕਾਗਜ਼ ਦਾਖਲ ਕਰ ਰਹੇ ਨੇ 10 ਮਈ ਨੂੰ। ਇਸੇ ਤਰ੍ਹਾਂ ਪਰਮਪਾਲ ਕੌਰ ਸਿੱਧੂ ਬਠਿੰਡਾ ਤੋਂ ਉਸੇ ਦਿਨ ਕਾਗਜ਼ ਦਾਖਲ ਕਰ ਰਹੇ ਨੇ ਤੇ ਇੱਧਰ ਬੀਬੀ ਆਪਣਾ ਜੀਤਮਿੰਦਰ ਸਿੱਧੂ ਹੋਰੀ ਵੀ ਉਸੇ ਦਿਨ ਕਾਗਜ਼ ਦਾਖਲ ਕਰ ਰਹੇ ਨੇ। ਸੋ ਇਸ ਲਈ ਕਹਿੰਦੇ ਜੀ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਨਾਮਜ਼ਦਗੀਆਂ ਕਿੰਨੀਆਂ ਕੁ ਸਹਾਈ ਹੁੰਦੀਆਂ ਨੇ, ਇਸ ਫਾਰਮੂਲੇ ਦੇ ਉੱਤੇ ਨਜ਼ਰ ਰੱਖਾਂਗੇ ਕਿ ਇਹ ਕਿੰਨਾ ਕੁ ਸਹੀ ਰਹਿੰਦਾ। ਚਲੋ ਗੱਲ ਫਾਰਮੂਲਿਆਂ ਦੀ ਚੱਲੀ ਆ ਤੇ ਕਹਿੰਦੇ ਜੀ ਭਾਜਪਾ ਨੇ ਕਿਸਾਨੀ ਮਸਲੇ ਦਾ ਹੱਲ ਕੱਢਣ ਲਈ ਇੱਕ ਨਵਾਂ ਫਾਰਮੂਲਾ ਕੱਢ ਲਿਆ। ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਲਗਾਤਾਰ ਵੱਖੋ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੂੰ ਘੇਰ ਰਹੀਆਂ ਨੇ ਤੇ ਜ਼ਿਆਦਾਤਰ ਘਿਰਾਓ ਕੇਂਦਰ ਦੇ ਵਿੱਚ ਰਾਜ ਕਰਨ ਵਾਲੀ ਧਿਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਹੋ ਰਿਹਾ। ਉਸ ਤੋਂ ਬਾਅਦ ਵਾਰੀ ਮੌਜੂਦਾ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੀ ਵੀ ਆ ਜਾਂਦੀ ਹੈ। ਸਵਾਲ ਜਵਾਬ ਲੋਕ ਅਕਾਲੀ ਕਾਂਗਰਸੀਆਂ ਨੂੰ ਵੀ ਕਰ ਰਹੇ ਨੇ, ਪਰ ਕਿਸਾਨ ਜਥੇਬੰਦੀਆਂ ਦਾ ਮੁੱਖ ਫੋਕਸ ਜੇਕਰ ਹੈਗਾ ਤਾਂ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਉੱਤੇ, ਕਿਉਂਕਿ ਕੇਂਦਰ ਦੇ ਵਿੱਚ ਸਰਕਾਰ ਉਹਨਾਂ ਦੀ, ਜਵਾਬਦੇਹੀ ਉਹਨਾਂ ਦੀ ਹੈ, ਫੈਸਲੇ ਉਹਨਾਂ ਨੇ ਲੈਣੇ ਸੀ। MSP ਵਾਲਾ ਮਸਲਾ ਹੋਵੇ, ਚਾਹੇ ਲਖੀਮਪੁਰ ਖੀਰੀ ਵਾਲੇ ਮਸਲੇ ਦੇ ਉੱਤੇ ਕਾਰਵਾਈ ਹੋਵੇ, ਚਾਹੇ ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਦਾ ਮਸਲਾ ਹੋਵੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦਾ ਮਸਲਾ ਹੋਵੇ। ਪਰ ਸੂਬਾ ਸਰਕਾਰਾਂ ਵੀ ਸਮੇਂ-ਸਮੇਂ ਦੀਆਂ ਵਾਅਦਾ ਕਰਦੀਆਂ ਰਹੀਆਂ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ ਤੇ ਚਾਹੇ ਹੁਣ ਆਮ ਆਦਮੀ ਪਾਰਟੀ ਵਾਲੇ ਹੋਵੇ, ਚਾਹੇ ਅਕਾਲੀ ਜਿਹੜੇ ਕਹਿੰਦੇ ਅਸੀਂ ਤਾਂ ਹੈ ਹੀ ਕਿਸਾਨੀ ਪਿਛੋਕੜ, ਪੇਂਡੂ ਪਿਛੋਕੜ ਵਾਲੇ। ਸੋ ਇਸ ਹਵਾਲੇ ਨਾਲ ਕਿ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਹਾਵੀ ਹੋ ਰਹੇ ਨੇ ਚੋਣ ਪ੍ਰਕਿਰਿਆ ਦੇ ਉੱਤੇ ਤੇ ਭਾਜਪਾ ਇਹਦੇ ਲਈ ਸਭ ਤੋਂ ਜ਼ਿਆਦਾ ਮੁਸ਼ਕਲ 'ਚ ਘਿਰੀ ਨਜ਼ਰ ਆਉਂਦੀ ਆ। ਸੋ ਕਹਿੰਦੇ ਕਿ ਉਹ ਫਾਰਮੂਲਿਆਂ ਤੇ ਕੰਮ ਕਰੇ ਕਿ ਭਾਈ ਕਿਸਾਨਾਂ ਨੂੰ ਨਾਰਾਜ਼ ਕਰਕੇ ਵੀ ਨਹੀਂ ਸਰਦਾ, ਕਿਸਾਨਾਂ ਨੂੰ ਦਰਕਨਾਰ ਕਰਕੇ ਵੀ ਨਹੀਂ ਛੱਡਦਾ, ਕਿਉਂਕਿ ਜੇ ਇੱਦਾਂ ਹੋਏ ਤਾਂ ਪੇਂਡੂ ਬਹੁਗਿਣਤੀ ਹੈ ਤੇ ਪੇਂਡੂ ਭਾਈਚਾਰਾ, ਪੰਜਾਬ ਦਾ ਸਮੁੱਚਾ ਆਰਥਿਕ ਭਾਈਚਾਰਾ ਕਿਸਾਨੀ ਦੇ ਆਲੇ ਦੁਆਲੇ ਘੁੰਮਦਾ। ਜੇਕਰ ਊਂ ਵੀ ਗੱਲ ਕਰੀਏ ਤਾਂ 12,000 ਤੋਂ ਵੱਧ ਪੰਜਾਬ ਦੇ ਪਿੰਡ ਨੇ ਤੇ 12,000 ਤੋਂ ਵੱਧ ਪਿੰਡਾਂ ਦੇ ਵਿੱਚ 20 ਲੱਖ ਤੋਂ ਵੱਧ ਤਾਂ ਸਿੱਧਾ ਕਿਸਾਨ ਪਰਿਵਾਰ, ਕਿਸਾਨ ਪਰਿਵਾਰਾਂ ਦੀ ਗਿਣਤੀ ਉਹ 20-22 ਲੱਖ ਦੇ ਗੇੜ 'ਚ ਆਉਂਦੀ ਹੈ। ਸੋ ਇਸ ਲਈ ਕਹਿੰਦੇ ਕਿ ਇਹਨਾਂ ਸਾਰਿਆਂ ਨੂੰ ਲਾਂਭੇ ਕਰਕੇ ਤਾਂ ਨਹੀਂ ਚੱਲਿਆ ਜਾ ਸਕਦਾ। ਫਿਰ ਸਭ ਤੋਂ ਵੱਡੀ ਚੁਣੌਤੀ ਭਾਰਤੀ ਜਨਤਾ ਪਾਰਟੀ ਨਾਲ ਹੈ। ਉਹਨਾਂ ਨਾਲ ਨਾਰਾਜ਼ਗੀ ਦੇ ਪਹਿਲੂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਉਹਨਾਂ ਦੇ ਨਾਲ ਜਿਹੜੇ ਨਾਰਾਜ਼ਗੀ ਦੇ ਪਹਿਲੂ ਨੇ ਇਹ ਹੈ ਕਿ ਕੇਂਦਰ 'ਚ ਤੁਹਾਡੀ ਸਰਕਾਰ ਹੈ ਤੇ ਤਿੰਨ ਖੇਤੀ ਕਾਨੂੰਨ ਤੁਸੀਂ ਲਿਆਏ, ਕਿਸਾਨਾਂ ਦੀ ਸੁਣੀ ਨਹੀਂ। ਉਸ ਸਮੇਂ ਜਦੋਂ ਇਹ ਤਿੰਨ ਖੇਤੀ ਕਾਨੂੰਨ ਵਾਪਸ ਕਰਾਉਣ ਲਈ ਸੰਘਰਸ਼ ਹੋਇਆ, ਤੁਸੀਂ ਉਹਨਾਂ ਉੱਤੇ ਹਮਲੇ ਕੀਤੇ ਹੈਂ, ਗੋਲੇ ਛੱਡ, ਪਾਣੀ ਛੱਡ, ਬੁਛਾੜਾਂ ਛੱਡ, ਕਿੱਲਾਂ ਗੱਡ, ਬੈਰੀਕੇਡ ਲਾ, ਫਿਰ ਉਹਨੂੰ ਚੀਨੀ ਪਾਕਿਸਤਾਨੀ ਅੱਤਵਾਦੀ ਦੱਸ, ਸੋ ਸਾਰਾ ਵਰਤਾਰਾ। ਤੇ ਇੱਕ ਸਾਲ ਤੋਂ ਬਾਅਦ ਅੰਦੋਲਨ ਚੱਲਿਆ, 700 ਵੱਧ ਕਿਸਾਨ ਸ਼ਹੀਦ ਹੋਏ ਤੇ ਫਿਰ ਇਹ ਕਿਸਾਨੀ ਸੰਘਰਸ਼ ਦੇ ਵਿੱਚੋਂ ਕਾਨੂੰਨ ਤਾਂ ਵਾਪਸ ਕਰਾ ਲਏ, ਪਰ ਤੁਸੀਂ ਉਹ ਫਾਰਮੂਲਿਆਂ ਦੇ ਤਹਿਤ ਪੰਜਾਬ ਦੇ ਵਿੱਚ ਮੰਡੀਕਰਨ ਦਾ ਭੋਗ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਫਸਲਾਂ ਦੀ ਖਰੀਦੋ ਫਰੋਖਤ ਦੇ ਵਿੱਚ ਜੋ ਭੂਮਿਕਾ ਨਿਭਾਈ ਜਾ ਰਹੀ ਹੈ ਉਹ ਸਵਾਲ ਆ ਗਿਆ। ਤੇ ਪਰ ਜਿਹੜੇ ਤਿੰਨ ਖੇਤੀ ਕਾਨੂੰਨ ਵਾਪਸ ਕਰਨ ਲੱਗੇ ਵਾਅਦੇ ਸੀ MSP ਵਾਲੀ ਕਮੇਟੀ ਵਾਲਾ, ਉਹ ਕਿਤੇ ਨਹੀਂ ਲੱਭਾ ਹੈ। ਕਿਸਾਨੀਆਂ ਦੇ ਉੱਤੇ ਜਿਹੜੇ ਕਿਸਾਨਾਂ ਦੇ ਉੱਤੇ ਪਰਚੇ ਸੀ ਉਹ ਕਿਤੇ ਨਹੀਂ ਲੱਭੇ। ਫਿਰ ਜਿਹੜੇ ਇਹ ਵਾਅਦੇ ਸੀ ਕਿ MSP ਦਿਆਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਹੈ ਨਾ, ਉਹ ਕਿਤੇ ਨਹੀਂ। ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਉਹ ਕਿਤੇ ਨਹੀਂ। ਸੋ ਇਸ ਹਵਾਲੇ ਨਾਲ ਫਿਰ ਪੰਜਾਬ ਦੀ ਕੁਝ ਧਿਰਾਂ ਧਰਨੇ ਤੇ ਆ ਗਈਆਂ ਦੁਬਾਰਾ MSP ਦੀ ਮੰਗ ਨੂੰ ਲੈ ਕੇ। ਉਹ ਅਜੇ ਵੀ ਸ਼ੰਭੂ ਬਾਰਡਰ ਚੱਲੀ ਜਾਂਦਾ ਹੈ, ਉਹਦੇ ਨਾਲ ਰੇਲ ਵੀ ਰੋਕੀ ਹੋਈ ਆ ਤੇ ਹੁਣ ਸੜਕ ਵੀ ਰੋਕੀ ਹੋਈ ਆ। ਸੋ ਇਸ ਲਈ ਉਹ ਸਾਰਾ ਕੁਝ ਪ੍ਰਭਾਵਿਤ ਵੀ, ਉਹਦੇ ਨਾਲ ਬੇਸ਼ੱਕ ਪੰਜਾਬ ਦਾ ਵਪਾਰੀ ਵੀ ਨਾਰਾਜ਼ ਤੇ ਨਿਰਾਸ਼ ਹੋ ਰਿਹਾ ਹੈ, ਆਵਾਜਾਈ ਦੇ ਲੋਕਾਂ ਨੂੰ ਵੀ ਦਿੱਕਤ ਆ ਰਹੀ ਹੈ, ਪਰ ਦੋ ਤਿੰਨ ਜਥੇਬੰਦੀਆਂ ਦੀ ਅਗਵਾਈ 'ਚ ਕੁਝ ਹੋਰ ਜਥੇਬੰਦੀਆਂ ਨਾਲ ਧਰਨਾ ਜਾਰੀ ਹੈ। ਕਹਿੰਦੇ ਜੀ ਬਕਾਇਦਾ ਤੌਰ ਤੇ ਭਾਜਪਾ ਨੇ ਲੋਕ ਸਭਾ ਹਲਕਿਆਂ ਦੇ ਸਥਾਨਕ ਆਪਣੇ ਨੁਮਾਇੰਦਿਆਂ ਨੂੰ ਲੈ ਕੇ, ਸਥਾਨਕ ਲੀਡਰਸ਼ਿਪ ਨੂੰ ਲੈ ਕੇ, ਅਹੁਦੇਦਾਰਾਂ ਨੂੰ ਲੈ ਕੇ ਕਮੇਟੀਆਂ ਬਣਾਈਆਂ ਨੇ। ਇਹ ਕਮੇਟੀਆਂ ਜ਼ਿਲ੍ਹਾ ਪੱਧਰ ਦੇ ਉੱਤੇ ਕੰਮ ਕਰਨਗੀਆਂ।
ਤੇ ਉਸ ਜ਼ਿਲ੍ਹੇ ਦੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਕਿਸਾਨ ਆਗੂ ਨੇ ਜਾਂ ਰੋਸ ਮੁਜ਼ਾਹਰਾ, ਰੋਸ ਪ੍ਰਦਰਸ਼ਨ ਲੀਡਰਾਂ ਨੂੰ ਘੇਰਨ ਵਾਲੀਆਂ ਟੀਮਾਂ ਨੇ, ਉਹਨਾਂ ਨਾਲ ਰਾਬਤਾ ਕਰਕੇ ਉਹਨਾਂ ਨੂੰ ਕਹਿਣਗੇ ਸਾਡੇ ਮੰਚ ਤੇ ਆਓ ਜੀ, ਸਾਡੇ ਪਲੇਟਫਾਰਮ ਤੇ ਆਓ ਜੀ, ਸਾਡੇ ਦਫ਼ਤਰ ਆਓ ਜੀ, ਜਾਂ ਅਸੀਂ ਆ ਜਾਂਦੇ ਹਾਂ ਜੀ, ਬੈਠ ਕੇ ਤੁਹਾਡੇ ਮਸਲੇ ਦਾ, ਤਾਂ ਕਿ ਹੁਣ ਨਾਮਜ਼ਦਗੀਆਂ ਤੋਂ ਬਾਅਦ 14 ਤਰੀਕ ਤੋਂ ਬਾਅਦ ਅਜਿਹਾ ਘਿਰਾਓ ਨਾ ਹੋਵੇ। ਹੰਸਰਾਜ ਨੂੰ ਪੁੱਛੋ ਰੋਜ਼ ਕੀ ਹੁੰਦਾ, ਪਰਮਪਾਲ ਕੌਰ ਸਿੱਧੂ ਨੂੰ ਪੁੱਛੋ ਰੋਜ਼ ਕੀ ਹੁੰਦਾ, ਪਰਨੀਤ ਕੌਰ ਦੇ ਘਰ ਮੂਹਰੇ ਲੱਗਿਆ ਧਰਨਾ, ਕਿਸਾਨ ਦੀ ਇੱਕ ਦੀ ਮੌਤ ਹੋਈ ਹੈ, ਹੈ ਨਾ, ਉਸ ਮਸਲੇ ਦੇ ਉੱਤੇ ਕਿ ਧੱਕਾ ਮੁੱਕੀ 'ਚ ਮੌਤ ਹੋਈ ਹੈ ਜੀ, ਕਹਿੰਦੇ ਕਿ ਉਹ ਪੱਕਾ। ਹੁਣ ਤਾਂ ਬਿੱਟੂ ਵੀ ਘਿਰ ਲਿਆ, ਬਿੱਟੂ ਪਹਿਲਾਂ ਕਹਿੰਦੇ ਸੀ ਮੈਨੂੰ ਨਹੀਂ ਕਿਸੇ ਨੇ ਘੇਰਿਆ, ਬਿੱਟੂ ਵੀ ਘਿਰ ਰਹੇ ਨੇ। ਆਮ ਆਦਮੀ ਪਾਰਟੀ ਪੰਜਾਬ 'ਚ ਜਦੋਂ ਚੋਣ ਪਿੜ ਦੇ ਵਿੱਚ ਸੀ ਤਾਂ 2022 ਦੇ ਵਿੱਚ ਸਰਕਾਰ ਬਣਾਉਣ ਤੋਂ ਪਹਿਲਾਂ ਇਸ ਨੇ ਤਾਂ ਚੁਟਕੀ ਮਾਰ ਕੇ MSP ਦੇਣ ਦੀਆਂ ਗੱਲਾਂ ਕਹੀਆਂ ਸੀ ਕਿ ਬਸ ਸਰਕਾਰ ਆਈ ਨਹੀਂ ਤੇ MSP ਦਿੱਤੀ ਨਹੀਂ, ਅਸੀਂ ਦੇ ਦਿਆਂਗੇ MSP। ਇਹ ਤਾਂ ਬਾਕੀ ਫਸਲਾਂ ਦੇ ਉੱਤੇ ਵੀ, ਸਬਜ਼ੀਆਂ ਫਲਾਂ ਦੇ ਉੱਤੇ ਵੀ ਕੇਰਲਾ ਵਾਲਾ ਫਾਰਮੂਲਾ ਲਿਆ ਕੇ ਵਾਅਦੇ ਕਰਦੇ ਸੀ। ਮੁੱਖ ਮੰਤਰੀ ਸਾਹਿਬ ਤਾਂ ਵੱਖਰਾ ਬੋਨਸ ਦੇ ਕੇ ਕਹਿੰਦੇ ਕਣਕ ਦਾ ਭਾਅ ਹੀ ਇੰਨਾ ਹੋ ਜਾਣਾ, ਕੇਜਰੀਵਾਲ ਜੀ ਨੇ ਦਿੱਲੀ ਕਰਤਾ, ਪਿੰਡਾਂ ਦੀਆਂ ਸੱਥਾਂ 'ਚ ਬੋਲਦੇ ਸੀ ਉਹ ਗੱਲ ਕਿ ਆਪਾਂ ਇੱਥੇ ਵੀ ਬੋਨਸ ਦੇ ਦੇਣਾ, ਲੈ ਸਵਾਮੀਨਾਥਨ ਦੀ ਰਿਪੋਰਟ ਕੇਂਦਰ ਜੇ ਲਾਗੂ ਨਹੀਂ ਕਰਦਾ ਆਪਾਂ ਉਹਦੇ ਬਰਾਬਰ ਦਾ ਭਾਅ ਲਿਆ ਦੇਣਾ, ਸਾਡੇ ਕੋਲ ਫਾਰਮੂਲਾ ਹੈਗਾ। ਤੇ ਇਸ ਲਈ ਫਿਰ ਹੁਣ ਉਹ ਵਾਅਦਿਆਂ ਦੀ ਜਦੋਂ ਵਫਾ ਨਹੀਂ ਹੋਏ ਉਹ ਵਾਅਦੇ, ਤੇ ਫਿਰ ਕਿਸਾਨ ਜਥੇਬੰਦੀਆਂ ਨੇ ਜਾਂ ਪੰਜਾਬ ਦੇ ਲੋਕਾਂ ਨੇ, ਖਾਸ ਕਰ ਨੌਜਵਾਨ ਬੇਰੁਜ਼ਗਾਰੀ ਹੈ ਨਾ, ਉਹ ਜਿਹਨੂੰ ਮੂੰਹ ਬੋਲੀ ਭੈਣ ਕਿਹਾ ਸੀ, ਉਹ ਚੋਣ ਲੜ ਰਹੀ ਹੈ ਉਹ ਕੁੜੀ, ਉਹ ਕਹਿੰਦੀ ਕਿੱਥੇ ਗਏ ਵਾਅਦੇ, ਮੂੰਹ ਬੋਲੀ ਭੈਣ ਕਹਿ ਕੇ ਟੈਂਕੀ ਤੋਂ ਵੀ ਉਤਾਰ ਲਿਆ ਕਿ ਭੈਣ ਆ ਜਾਂਦੇ, ਸਾਡੀ ਸਰਕਾਰ ਆਉਂਦੀ ਪਹਿਲਾਂ ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇਵਾਂਗੇ, ਤੇ ਉਹ ਕਹਿੰਦੇ ਕਿੱਥੇ ਆ ਅਸੀਂ। ਸੋ ਇਸ ਲਈ ਉਹ ਵੀ ਸਾਰੇ ਪਹਿਲੂ ਹੈਗੇ, ਧਰਨੇ ਚੱਲੀ ਜਾਂਦੇ ਨੇ ਅਜੇ ਵੀ। ਤੇ ਇਸ ਲਈ ਆਮ ਆਦਮੀ ਪਾਰਟੀ ਵੀ ਇਸ ਪਹਿਲੂ ਤੇ ਘਿਰੀ ਆ ਕਿ ਉਹ ਕਰੀਏ ਕੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਪਰ ਖੁਦ ਚੋਣ ਮੈਦਾਨ 'ਚ ਨੇ ਤੇ ਉਹ ਕਹਿੰਦੇ ਨੇ ਕਿ ਜੀ ਕੇਂਦਰ ਨੇ ਕਰਨਾ, ਅਸੀਂ ਥੋੜ੍ਹਾ MSP ਦੇ ਸਕਦੇ ਹਾਂ। ਉਹ ਤਾਂ ਸਿੱਧਾ ਹੀ ਆ ਗਏ ਇਸ ਗੱਲ ਤੇ ਕਿ ਅਸੀਂ ਨਹੀਂ MSP ਦੇ ਸਕਦੇ ਤਾਂ ਕੇਂਦਰ ਨੇ ਦੇਣੀ ਆ। ਪਰ ਇਸ ਪਹਿਲੂ ਨੇ ਮੁਸ਼ਕਲ 'ਚ ਪਾਇਆ ਹੋਇਆ ਆਮ ਆਦਮੀ ਪਾਰਟੀ ਨੂੰ। ਤੇ ਇਸੇ ਤਰ੍ਹਾਂ Shiromani Akali Dal, Shiromani Akali Dal ਚਾਹੇ ਸਿੱਧੇ ਰੂਪ 'ਚ ਹੁਣ ਉਵੇਂ ਘਿਰਾਓ ਨਹੀਂ ਹੈਗਾ, ਪਰ Shiromani Akali Dal ਕੱਲੀ ਅਜੇ ਵੀ ਪਿੰਡਾਂ 'ਚ ਉਹੇ ਜਿਹਾ ਪਹਿਲੇ ਵਾਲਾ ਮਾਹੌਲ ਨਹੀਂ ਬਣ ਰਿਹਾ, ਜਿਹੜੀ ਪਹਿਲਾਂ ਲਹਿਰ ਉੱਠਦੀ ਸੀ ਉਹ ਲਹਿਰ ਨਹੀਂ ਉੱਠ ਪਾ ਰਹੀ। ਉਹ ਕਹਿੰਦੇ ਅਜੇ ਵੀ ਕਿਸਾਨਾਂ ਦੇ ਮਨਾਂ 'ਚ ਟੀਸ ਪਈ ਆ ਕਿ ਭਾਈ ਤਿੰਨ ਖੇਤੀ ਕਾਨੂੰਨ ਆਇਓ ਤਾਂ ਜੇ ਤੁਸੀਂ ਹਾਮੀ ਭਰੀ, ਜੇ ਤੁਸੀਂ ਵਿੱਚ ਬੈਠੇ ਸੀ, ਜੇ ਤੁਸੀਂ ਵਿੱਚ ਬੈਠੇ ਪਹਿਲਾਂ ਹੀ ਕਾਟ ਕੱਢ ਦਿੰਦੇ ਕਿ ਪੰਜਾਬ ਨੂੰ ਇਹ ਮਨਜ਼ੂਰ ਨਹੀਂ, ਪੰਜਾਬ ਦੇ ਵਿੱਚ ਇਹਦੇ ਨਾਲ ਹਲਚਲ ਹੋਊਗੀ, ਜਾਂ ਤੁਸੀਂ ਉਸ ਸਮੇਂ ਵਿਰੋਧ ਕਰਕੇ ਬਾਹਰ ਆਉਂਦੇ ਕੈਬਨਿਟ ਚੋਂ, ਤਾਂ ਕਹਿੰਦੇ ਬੀਬੀ ਜੀ ਆਹ ਹੱਲ ਹੁੰਦਾ। ਸੋ ਇਸ ਲਈ ਅਕਾਲੀ ਦਲ ਦੇ ਅਜੇ ਵੀ ਪੈਰ ਨਹੀਂ ਲੱਗ ਰਹੇ, ਕੋਸ਼ਿਸ਼ਾਂ ਕਰ ਰਿਹਾ ਤੇ ਉਹਦੇ ਕੋਲ ਇੱਕ ਪੱਕਾ ਕੈਡਰ ਹੈਗਾ ਵੀ ਹੈ। ਬਾਕੀਆਂ ਦੇ ਕੈਡਰ 'ਚ ਭੰਨ ਤੋੜ ਘਾਟਾ ਵਾਧਾ ਇਸ ਵਾਰ ਖੂਬ ਹੋਣਾ, ਪਰ ਤਾਂ ਵੀ ਅਕਾਲੀ ਦਲ ਉਹੀ ਜਿਹੀ ਸਥਿਤੀ 'ਚ ਨਜ਼ਰ ਨਹੀਂ ਆਉਂਦਾ ਤੇ ਕਿਸਾਨਾਂ ਦੀ ਨਾਰਾਜ਼ਗੀ, ਪਿੰਡਾਂ ਦੇ ਵਿੱਚ ਨਾਰਾਜ਼ਗੀ ਅਕਾਲੀ ਦਲ ਪ੍ਰਤੀ ਉਵੇਂ ਖੜ੍ਹੀ ਹੈ। ਬੇਸ਼ੱਕ ਉਮੀਦਵਾਰਾਂ ਦਾ ਉਵੇਂ ਘਿਰਾਓ ਨਹੀਂ ਜਿਵੇਂ ਭਾਜਪਾਈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ। ਇਹੀ ਕੈਪਟਨ ਸਰਕਾਰ ਦਾਅਵੇ ਵਾਅਦੇ ਕਰਦੀ ਸੀ ਕਿ ਕਿਸਾਨੀ ਮਸਲਾ ਅਸੀਂ ਹੱਲ ਕਰ ਦਾਂਗੇ, ਅਸੀਂ ਕਿਸਾਨਾਂ ਦੇ ਨਾਲ ਹੈ, ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੇ ਲਈ ਅੰਦੋਲਨ ਕਰਾਂਗੇ। ਤੇ ਦੂਸਰਾ ਇਹ ਵੀ ਪਹਿਲੂ ਹੈਗਾ ਕਿ ਸਭ ਤੋਂ ਵੱਧ ਕੇਂਦਰ 'ਚ ਰਾਜ ਇਸ ਪਾਰਟੀ ਨੇ ਕੀਤਾ, ਤੇ ਜੇ ਪਹਿਲਾਂ ਹੀ ਕਿਸਾਨੀ ਮਸਲੇ ਹੱਲ ਕੀਤੇ ਹੁੰਦੇ ਤਾਂ ਇਹ ਹਾਲਤ ਨਾ ਬਣੀ ਹੁੰਦੀ। ਸੋ ਇਸ ਕਰਕੇ ਪੰਜਾਬ ਦੇ ਵਿੱਚ ਕਿਸਾਨੀ ਰੋਸੇ ਦਾ, ਨੌਜਵਾਨੀ ਰੋਸੇ ਦਾ, ਬੇਰੁਜ਼ਗਾਰਾਂ ਦਾ, ਪਿੰਡਾਂ ਦੇ ਲੋਕਾਂ ਦਾ, ਪੰਜਾਬ ਦੇ ਮਸਲਿਆਂ ਦਾ ਇਹ ਸਵਾਲ ਜਦੋਂ ਹੁਣ ਇਹਨਾਂ ਪਾਰਟੀਆਂ ਦੇ ਮੂਹਰੇ ਆਉਣ ਲੱਗੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਮੂਹਰੇ ਆ ਰਿਹਾ ਹੋਵੇ, ਚਾਹੇ ਪੰਜਾਬ 'ਚ ਪਹਿਲਾਂ ਰਾਜ ਕਰਦੀ ਰਹੀ ਕਾਂਗਰਸ ਜਾਂ ਅਕਾਲੀ ਦਲ ਦੇ ਮੂਹਰੇ ਆ ਰਿਹਾ ਹੋਵੇ, ਤੇ ਚਾਹੇ ਕੇਂਦਰ 'ਚ ਲਗਾਤਾਰ ਦੋ ਵਾਰ ਰਾਜ ਕਰਨ ਵਾਲੀ ਭਾਜਪਾ ਦੇ ਮੂਹਰੇ ਆ ਰਿਹਾ ਹੋਵੇ। ਸੋ ਕਹਿੰਦੇ ਜੀ ਉਹਨਾਂ ਕੋਲ ਜਵਾਬ ਨਹੀਂ ਗੇ, ਉਹ ਤਾਲਮੇਲ ਕਮੇਟੀਆਂ ਬਣਾ ਰਹੇ ਨੇ। ਪਰ ਭਾਜਪਾ ਇਸ ਫਾਰਮੂਲੇ ਤੇ ਕੰਮ ਕਰ ਰਹੀ ਹੈ ਕਿ ਜੇ ਆਪਾਂ ਕਮੇਟੀਆਂ ਨਾਲ ਬਿਠਾ ਕੇ ਇਹਨਾਂ ਦੇ ਮਸਲੇ ਹੱਲ ਕਰ ਦਈਏ, ਲਿਖਤੀ ਵੀ ਦੇਣਾ ਪੈਣ, ਕਮੇਟੀਆਂ ਕਮੂਟੀਆਂ ਕੋਈ ਦੇ ਦੇਣ, ਤਾਂ ਕਿ 14 ਤਰੀਕ ਤੋਂ ਬਾਅਦ ਮਾਹੌਲ ਸ਼ਾਂਤ ਹੋ ਜਾਵੇ, ਫਿਰ ਆਪਾਂ 10 ਦਿਨ ਦੱਬ ਕੇ ਪ੍ਰਚਾਰ ਕਰੀਏ, ਕਿਉਂਕਿ ਮੋਦੀ ਹੋਰਾਂ ਨੇ ਵੀ ਆਉਣਾ ਪੰਜਾਬ, ਅਮਿਤ ਸ਼ਾਹ ਨੂੰ ਵੀ ਲਿਆਉਣ ਦੀਆਂ ਕੋਸ਼ਿਸ਼ਾਂ ਨੇ, ਜੇਪੀ ਨੱਡਾ ਤੋਂ ਵੀ ਰੈਲੀ ਕਰਾਉਣੀ ਆ। ਸੋ ਇਸ ਲਈ ਕਹਿੰਦੇ ਕਿ ਇਹ ਵੱਡੇ ਲੀਡਰ ਜਦੋਂ ਪੰਜਾਬ ਦਾ ਰੁਖ ਕਰਨ ਤਦ ਕੋਈ ਵੱਡਾ ਰੋਸ ਮੁਜ਼ਾਹਰਾ ਪ੍ਰਦਰਸ਼ਨ ਨਾ ਹੋਵੇ ਕਿ ਪੰਜਾਬ ਤੇ ਹਰਿਆਣਾ ਹੈ ਇਹਨਾਂ ਦੀਆਂ ਚੋਣਾਂ ਨੂੰ ਅਗਾਂਹ ਵੀ ਪਾਇਆ ਜਾ ਸਕਦਾ, ਟਾਲਿਆ ਵੀ ਜਾ ਸਕਦਾ, ਪਰ ਅਜਿਹਾ ਇੰਨਾ ਆਸਾਨ ਨਹੀਂ ਹੁੰਦਾ। ਪਰ ਖੁਦਾ ਨਾ ਖਾਸਤਾ ਕੁਝ ਅਜਿਹਾ ਵਾਪਰੇ ਜਾਂ ਇਹਦੇ ਪਿੱਛੇ ਕੋਈ ਰਾਜਨੀਤੀ ਕੰਮ ਕਰ ਜਾਵੇ, ਫਿਰ ਕੁਝ ਵੀ ਸੰਭਵ ਹੈ। ਸੋ ਪਰ ਇਸ ਮੌਕੇ ਕਿਸਾਨੀ ਮਸਲਿਆਂ ਦਾ ਹੱਲ ਮੂੰਹ ਜ਼ਬਾਨੀ ਕੱਢਣ ਦੇ ਫਾਰਮੂਲੇ ਤਹਿਤ ਜਾਂ ਕਿਸਾਨਾਂ ਨੂੰ ਮਨਾਉਣ ਵਾਲੇ ਫਾਰਮੂਲੇ ਤਹਿਤ ਕਹਿੰਦੇ ਜੀ ਭਾਜਪਾ ਨੇ ਕਮੇਟੀਆਂ ਬਣਾ ਕੇ ਤੋੜ ਕੱਢਿਆ ਕਿ ਆਪਾਂ ਇਸ ਤੋੜ ਨਾਲ ਅੱਗੇ ਚੱਲਦੇ ਹਾਂ। ਚਲੋ ਦੇਖਦੇ ਹਾਂ ਉਹਨਾਂ ਦੀਆਂ ਇਹ ਤੋੜ ਕਿੰਨਾ ਕੁ ਕਾਮਯਾਬ ਹੁੰਦਾ, ਇਸ ਪਹਿਲੂ ਤੇ ਆਪਾਂ ਨਜ਼ਰ ਰੱਖਾਂਗੇ। ਪਰ ਨਜ਼ਰ ਤਾਂ ਮੇਰੀ ਉਸ ਪਹਿਲੂ ਤੇ ਵੀ ਹੈਗੀ ਹੈ ਕਿ ਆਪਾਂ ਗੱਲ ਕਰਦੇ ਹਾਂ ਦਲ ਬਦਲੂਆਂ ਦੀ, ਆਪਾਂ ਗੱਲ ਕਰਦੇ ਰਹੇ ਹਾਂ ਐਮਐਲਏਆਂ ਦੀ। ਚਾਰ ਕੁ ਲੀਡਰ ਪੰਜਾਬ ਦੇ ਵਿੱਚ ਅਜਿਹੇ ਨੇ ਜਿਹੜੇ ਇਸ ਵਾਰ ਦੀ ਸੂਚੀ 'ਚ ਆ ਗਏ ਲਗਭਗ, ਜਿਨ੍ਹਾਂ ਨੇ ਪਹਿਲਾਂ ਐਮਐਲਏ ਸੀ ਜਾਂ ਪਹਿਲਾਂ ਐਮਪੀ ਦੀ ਚੋਣ ਲੜੀ, ਨਹੀਂ ਗੱਲ ਬਣੀ, ਫਿਰ ਐਮਐਲਏ ਦੀ ਚੋਣ ਲੜੀ, ਐਮਐਲਏ ਬਣ ਗਏ ਤੇ ਹੁਣ ਫਿਰ ਐਮਪੀ ਦੀ ਚੋਣ ਲੜ ਰਹੇ। ਚਲੋ ਆਪਾਂ ਇਸੇ ਗੱਲ ਤੇ ਆਉਂਦੇ ਹਾਂ ਕਿ ਐਮਪੀ ਦੀ ਚੋਣ ਲੜੀ, ਨਹੀਂ ਜਿੱਤ ਸਕੇ। ਗਾਂਹ ਵਾਲੀ ਮਤਲਬ 2019 ਦੀ ਮੈਂਬਰ ਪਾਰਲੀਮੈਂਟ ਦੀ ਚੋਣ 'ਚ ਜਦੋਂ ਨਹੀਂ ਜਿੱਤੇ ਤਾਂ 2022 ਦੀਆਂ ਵਿਧਾਨ ਸਭਾ ਚੋਣਾਂ ਜਿੱਤ ਗਏ, ਪਰ ਹੁਣ ਫੇਰ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਨੇ। ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਬਠਿੰਡਾ ਲੋਕ ਸਭਾ ਸੀਟ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਦੇ ਸਾਹਮਣੇ 2019 ਦੇ ਵਿੱਚ ਉਮੀਦਵਾਰ ਬਣ ਕੇ ਉਤਰੇ, ਗੱਲ ਨਹੀਂ ਬਣੀ, ਚੋਣ ਹਾਰ ਗਏ ਤੇ ਉਸ ਤੋਂ ਬਾਅਦ ਗਿੱਦੜਬਾਹਾ ਤੋਂ ਐਮਐਲਏ ਬਣ ਗਏ ਤੇ ਹੁਣ ਫਿਰ ਲੋਕ ਸਭਾ ਚੋਣ ਲੜ ਰਹੇ ਨੇ। ਚਲੋ ਇਸ ਵਾਰ ਚਾਹੇ ਹਲਕਾ ਬਦਲ ਲਿਆ, ਲੁਧਿਆਣੇ ਆ ਗਏ, ਪਰ ਪਹਿਲਾਂ ਐਮਪੀ ਦੀ ਚੋਣ ਹਾਰੀ, ਫਿਰ ਐਮਐਲਏ ਬਣੇ ਤੇ ਹੁਣ ਲੋਕ ਸਭਾ ਲਈ ਮੈਦਾਨ 'ਚ ਨੇ। ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ ਹੋਰੀ ਵੀ ਇਸੇ ਤਰ੍ਹਾਂ ਪੰਜਾਬ ਏਕਤਾ ਪਾਰਟੀ ਵੱਲੋਂ ਬਠਿੰਡੇ ਹੀ ਲੜਨ ਗਏ ਸੀ।
ਤੇ ਬਠਿੰਡਾ ਸੀਟ ਲੜੀ ਪਰ ਗੱਲ ਨਹੀਂ ਬਣੀ, ਤੇ ਉਸ ਤੋਂ ਬਾਅਦ ਫਿਰ ਕਾਂਗਰਸ 'ਚ ਵਾਪਸੀ ਹੋ ਗਈ, ਭੁਲੱਥ ਤੋਂ ਚੋਣ ਲੜੀ, ਐਮਐਲਏ ਬਣ ਗਏ ਤੇ ਹੁਣ ਫਿਰ ਐਮਪੀ ਦੀ ਚੋਣ ਲੜ ਰਹੇ ਨੇ। ਹੁਣ ਇਸ ਵਾਰ ਸੰਗਰੂਰ ਗਏ ਹੋਏ ਨੇ। ਸੋ ਉੱਥੇ ਚੁਣੌਤੀ ਆ ਭਾਈ, ਚਾਹੇ ਉਹ ਮੀਤ ਹੇਅਰ ਦੀ ਹੋਵੇ ਤੇ ਚਾਹੇ ਉਹ ਸਿਮਰਨਜੀਤ ਮਾਨ ਦੀ ਹੋਵੇ, ਚਾਹੇ ਇਕਬਾਲ ਝੁੰਦਾ ਹੋਰੀ ਵੀ ਹੋਣ। ਸੋ ਸੁਖਪਾਲ ਖਹਿਰਾ ਉੱਥੋਂ ਮੈਦਾਨ 'ਚ ਨੇ। ਪਹਿਲਾਂ ਐਮਪੀ ਦੀ ਚੋਣ ਲੜੀ, ਹਾਰੇ, ਫਿਰ ਐਮਐਲਏ ਬਣੇ ਤੇ ਹੁਣ ਫਿਰ ਐਮਪੀ ਲਈ ਚੋਣ ਲੜ ਰਹੇ ਨੇ। ਇਸੇ ਤਰ੍ਹਾਂ ਰਾਜਕੁਮਾਰ ਚੱਬੇਵਾਲ, ਰਾਜਕੁਮਾਰ ਚੱਬੇਵਾਲ ਹੋਰੀ ਹੁਸ਼ਿਆਰਪੁਰ ਖੇਤਰ ਤੋਂ ਇੱਕ ਵੱਡਾ ਕੱਦਾਵਰ ਲੀਡਰ ਕਹਾਉਂਦੇ ਨੇ। ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ 2019 ਦੇ ਵਿੱਚ ਕਾਂਗਰਸ ਦੀ ਟਿਕਟ ਤੇ ਚੋਣ ਲੜੀ ਤੇ ਚੋਣ ਲੜ ਕੇ ਸੋਮ ਪ੍ਰਕਾਸ਼ ਤੋਂ ਹਾਰ ਗਏ, ਪਰ ਫਿਰ ਕਾਂਗਰਸ ਦੀ ਟਿਕਟ ਤੇ ਚੱਬੇਵਾਲ ਤੋਂ ਐਮਐਲਏ ਦੀ ਚੋਣ ਲੜੀ ਤੇ ਐਮਐਲਏ ਬਣ ਗਏ। ਹੁਣ ਐਮਐਲਏ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਿਲ ਹੋ ਗਏ ਤੇ ਆਮ ਆਦਮੀ ਪਾਰਟੀ ਨੇ ਫਿਰ ਹੁਸ਼ਿਆਰਪੁਰ ਤੋਂ ਟਿਕਟ ਦੇ ਦਿੱਤੀ। ਐਮਪੀ ਦੀ ਚੋਣ ਲੜੀ, ਕਾਂਗਰਸ ਵੱਲੋਂ ਹਾਰੇ, ਕਾਂਗਰਸ ਵੱਲੋਂ ਐਮਐਲਏ ਚੋਣ ਲੜੀ, ਜਿੱਤੇ, ਪਰ ਹੁਣ ਆਮ ਆਦਮੀ ਪਾਰਟੀ ਵੱਲੋਂ ਐਮਪੀ ਦੀ ਚੋਣ ਲੜ ਰਹੇ ਨੇ। ਸੋ ਦੇਖਦੇ ਆ ਜੀ। ਇਸੇ ਤਰ੍ਹਾਂ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਪਿਛਲੀ ਵਾਰ ਲੋਕ ਸਭਾ ਚੋਣ ਲੜੀ ਸੀ, ਹਾਰ ਗਏ ਸੀ, ਹੁਣ ਫੇਰ ਐਮਐਲਏ ਬਣ ਗਏ। ਐਮਐਲਏ ਬਣਨ ਤੋਂ ਬਾਅਦ ਮੰਤਰੀ ਬਣ ਗਏ, ਮੰਤਰੀ ਬਣਨ ਤੋਂ ਬਾਅਦ ਮਤਲਬ ਅਜਨਾਲਾ ਸੀਟ ਤੋਂ ਐਮਐਲਏ ਨੇ, ਸੋ ਐਮਐਲਏ ਬਣਨ ਤੋਂ ਬਾਅਦ ਹੁਣ ਫੇਰ ਲੋਕ ਸਭਾ ਚੋਣ ਲੜ ਰਹੇ ਨੇ। ਸੋ ਇਹ ਚਾਰ ਵਿਅਕਤੀ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਪਾਲ ਖਹਿਰਾ, ਕੁਲਦੀਪ ਧਾਲੀਵਾਲ, ਰਾਜਕੁਮਾਰ ਚੱਬੇਵਾਲ, ਦੋ ਇਸ ਮੌਕੇ ਕਾਂਗਰਸ ਵੱਲੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਨੇ, ਦੋ ਇਸ ਵੇਲੇ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਇਹ ਚਾਰੋਂ ਪਿਛਲੀਆਂ ਲੋਕ ਸਭਾ ਚੋਣਾਂ ਹਾਰ ਚੁੱਕੇ ਨੇ ਤੇ ਇਹ ਚਾਰੋਂ 2022 ਚ ਵਿਧਾਨ ਸਭਾ ਚੋਣਾਂ ਜਿੱਤ ਚੁੱਕੇ ਨੇ ਤੇ ਚਾਰੋਂ ਹੁਣ ਫੇਰ 2024 ਦੀਆਂ ਲੋਕ ਸਭਾ ਚੋਣਾਂ ਲੜ ਰਹੇ ਨੇ। ਸੋ ਰਾਜਨੀਤੀ ਹੈ ਜੀ, ਪਤਾ ਨਹੀਂ ਕਿੱਧਰ ਨੂੰ ਮੋੜਾ ਕੱਟ ਜਵੇ ਤੇ ਕਿੱਧਰ ਨੂੰ ਲੈ ਜਾਵੇ, ਕੀ ਵਾਪਰ ਜਾਵੇ ਕਦੋਂ, ਇਹਦਾ ਪਤਾ ਨਹੀਂ ਲੱਗਦਾ। ਉਸ ਵਰਤਾਰੇ ਤਹਿਤ ਇਹ ਪਹਿਲੂ ਵੀ ਗੌਰ ਮੰਗਦਾ ਕਿ ਭਾਈ ਇਹ ਵੀ ਹੈ। ਮਿਸ਼ਨ 400 ਪਾਰ ਵਾਲਾ ਨਾਰਾ ਕੀ ਭਾਜਪਾ ਦਾ ਹਵਾ ਹੋ ਰਿਹਾ? ਇੱਕ ਪਾਸੇ ਭਾਜਪਾ ਦੀ ਆਪਣੀ ਲੀਡਰਸ਼ਿਪ ਤੇ ਭਾਜਪਾ ਦੀ ਅੰਦਰ ਦੀ ਕੋਰ ਕਮੇਟੀ ਨੂੰ ਲੈ ਕੇ ਮੰਥਨ ਚੱਲ ਰਿਹਾ ਕਿ 400 ਪਾਰ ਨਹੀਂ ਜਾ ਰਹੇ, ਖਤਰਾ ਪੈਦਾ ਹੋ ਗਿਆ, ਵਿਰੋਧੀਆਂ ਦੀ ਚੁਣੌਤੀ ਹੈ ਤੇ ਅੰਦਰੋਂ ਸੰਘ ਦਾ ਵੀ ਉਵੇਂ ਸਮਰਥਨ ਨਹੀਂ ਹੈ ਕਹਿੰਦੇ ਇਸ ਵਾਰ। ਤੇ ਇੱਧਰ ਜਿਹੋ ਜਿਹੀ ਬੋਲੀ ਸ਼ੈਲੀ ਅੰਦਾਜ਼ ਭਾਸ਼ਣਾਂ 'ਚ ਆ ਗਿਆ, ਜੋ ਗਿਰਾਵਟ ਹੈ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਲਗਾਤਾਰ ਦੋ ਵਾਰ ਦੇ, ਉਹਨਾਂ ਦੀ ਬੋਲਾਂ 'ਚ ਆ ਗਈ। ਉਹ ਤੋਂ ਬਾਅਦ ਕਹਿੰਦੇ ਕਿ ਇਹ ਫਿਕਰ ਭਾਜਪਾ ਨੂੰ ਮਹਿਸੂਸ ਹੋ ਰਿਹਾ ਕਿ ਕੁਝ ਗੜਬੜ ਹੈ, ਪਰ ਆਪਣੀ ਗੜਬੜ ਤਾਂ ਹੈ ਹੀ ਹੈ। ਕਹਿੰਦੇ ਜੀ ਜਿਹੜੇ ਸਹਿਯੋਗੀ ਸੰਗਠਨ ਨੇ ਉਹਨਾਂ ਤੋਂ ਵੀ ਆਸ ਨਹੀਂ ਕਿ 100 ਵੀ ਸੀਟਾਂ ਲੈ ਜਾਣਗੇ। ਹੁਣ ਕਹਿੰਦੇ ਇਸ ਫਾਰਮੂਲੇ ਨੇ ਜ਼ਿਆਦਾ ਲਗਭਗ ਮੌਜੂਦਾ ਚੋਣ 'ਚ 100 ਸੀਟਾਂ ਤੇ ਸਹਿਯੋਗੀ ਦਲ ਚੋਣ ਲੜ ਰਹੇ ਨੇ ਤੇ ਉਹਨਾਂ 'ਚੋਂ ਕਹਿੰਦੇ ਅੱਧੀਆਂ ਵੀ ਆ ਜਾਣ, ਇਹੀ ਇਹਨਾਂ ਦੇ ਲਈ ਕਹਿੰਦੇ ਬਹੁਤ ਹੋਊਗਾ। ਉੱਥੇ ਵੀ ਇਹਨਾਂ ਲਈ ਮਿਸ਼ਨ 400 ਦੇ ਵਿੱਚ ਅੜਿੱਕਾ ਹੈ। ਜਿਹਦਾ ਮੋਟਾ ਜਿਹਾ ਤਰੀਕਾ ਸਮਝਣਾ, ਬਿਹਾਰ 'ਚ 40 ਚੋਂ 23 ਸੀਟਾਂ ਉੱਤੇ ਭਾਜਪਾ ਦੀਆਂ ਸਹਿਯੋਗੀ ਪਾਰਟੀਆਂ ਲੜ ਰਹੀਆਂ, ਬਿਹਾਰ ਦੀਆਂ 40 ਚੋਂ 23 ਸੀਟਾਂ ਤੇ। ਹੁਣ ਉੱਥੇ ਹਾਲਤ ਕੀ ਹੈ ਕਿ ਮੁੱਖ ਮੰਤਰੀ ਨਿਤੀਸ਼ ਕੁਮਾਰ ਦੀ ਰਾਮਵਿਲਾਸ ਪਾਸਵਾਨ ਦੇ ਮੁੰਡੇ ਚਿਰਾਗ ਪਾਸਵਾਨ ਨਾਲ ਨਹੀਂ ਬਣਦੀ, ਫਿਰ ਗੱਲ ਕਿਵੇਂ ਬਣੂਗੀ ਜੀ?
ਬਿਹਾਰ ਮਤਲਬ ਚਿਰਾਗ ਪਾਸਵਾਨ 5 ਸੀਟਾਂ ਤੇ ਚੋਣ ਲੜ ਰਿਹਾ ਹੈ ਤੇ ਦੋ ਹੋਰ ਸਹਿਯੋਗੀ ਪਾਰਟੀਆਂ RLM ਉਹ ਚੁਣੌਤੀ ਦਾ ਸਾਹਮਣਾ ਕਰ ਰਹੀਆਂ ਨੇ। ਹੈਂ, ਜਿਹੜੀ ਵੀ 16 ਸੀਟਾਂ ਨਹੀਂ ਜਿੱਤ ਸਕਦੀ ਕਹਿੰਦੇ, ਜਿਹੜੀ ਨਤੀਸ਼ ਕੁਮਾਰ ਵਾਲੀ ਹੈ, ਹੈਂ, JDU, ਉਹ ਕਹਿੰਦੇ 16 ਸੀਟਾਂ ਤੇ ਚੋਣ ਲੜੀ, ਜਿੱਤ ਸਕਦੀ ਨਹੀਂ 16। ਸੋ ਇਸ ਲਈ 40 ਚੋਂ 23 ਤੇ ਬਿਹਾਰ ਸਹਿਯੋਗੀ ਦਲ ਲੜ ਰਹੇ ਨੇ, ਜਿੱਥੇ ਭਾਜਪਾ ਨੂੰ ਆਸ ਨਹੀਂ ਕਿ ਬੂਰ ਪਊਗਾ। ਕਰਨਾਟਕਾ 'ਚ ਲਿਆਂਦਾ ਜੀ ਕਹਿੰਦੇ HD Deve Gowda, ਉਹਦੇ ਨਾਲ ਸਹਿਯੋਗ ਕਰ ਲਿਆ ਕਰਨਾਟਕਾ 'ਚ, ਪਰ ਉਹਦਾ ਮੁੰਡਾ ਸੈਕਸ ਸਕੈਂਡਲ ਵਾਲਾ ਜੋ ਮਾਮਲਾ ਸਾਹਮਣੇ ਆਇਆ, ਉਸਨੇ ਕਹਿੰਦੇ ਹਵਾ ਕੱਢਤੀ ਭਾਜਪਾ ਦੇ ਗੱਠਜੋੜ ਦੀ। ਹੁਣ ਇਹਨੂੰ ਲੱਗਦਾ ਕਿ ਇੱਥੇ ਤਾਂ ਭਾਰੀ ਨੁਕਸਾਨ ਹੋਊਗਾ। ਇਹੀ ਹਾਲਤ ਕਹਿੰਦੇ ਮਹਾਰਾਸ਼ਟਰ 'ਚ। ਮਹਾਰਾਸ਼ਟਰ ਦੇ ਵਿੱਚ ਕਹਿੰਦੇ ਜੀ ਉਹ ਨਕਲੀ ਸ਼ਿਵ ਸੈਨਾ ਹੈ, ਸਾਡੇ ਕੋਲ ਅਸਲੀ ਸ਼ਿਵ ਸੈਨਾ। ਹੁਣ ਇੱਥੇ 48 ਚੋਂ 41 ਸੀਟਾਂ ਮਤਲਬ ਇਹਨਾਂ ਨੂੰ ਜਿੱਤਣੀਆਂ ਨਹੀਂ ਲੱਗਦੀਆਂ ਕਿ ਸਹਿਯੋਗੀ ਦਲ ਨੇ ਜਿਹੜੇ ਸਾਡੇ ਉਹ ਜਿੱਤ ਜਾਣਗੇ। ਮਹਾਰਾਸ਼ਟਰ ਦੇ ਵਿੱਚ ਕੋਈ ਵੀ ਸਰਵੇਖਣ ਹੈ ਜਿਹੜਾ, ਉਹ ਕਹਿੰਦੇ 48 ਚੋਂ 41 ਸੀਟਾਂ ਇਹਨਾਂ ਨੂੰ ਦੇ ਰਿਹਾ। 2019 ਦੇ ਵਿੱਚ NDA ਨੇ 41 ਸੀਟਾਂ ਜਿੱਤੀਆਂ ਸੀ ਇੱਥੋਂ। ਇਸ ਵਾਰ ਕਹਿੰਦੇ ਇਹਨਾਂ ਨੂੰ ਲੱਗਦਾ ਨਹੀਂ ਕਿ 41 ਆ ਜਾਣਗੀਆਂ। ਕਿਹਾ ਜਾਂਦਾ ਕਿ ਸ਼ਿਵ ਸੈਨਾ ਏਕਨਾਥ ਸ਼ਿੰਦੇ ਤੇ NCP Ajit Pawar 19 ਸੀਟਾਂ ਚੋਂ ਕੁਝ ਵੀ ਪੱਲੇ ਨਹੀਂ ਪੈਂਦਾ ਨਜ਼ਰ ਆ ਰਿਹਾ। ਭਾਜਪਾ ਚਾਹੇ ਆਪਣਾ ਪ੍ਰਦਰਸ਼ਨ ਠੀਕ ਕਰ ਜਾਵੇ, ਪਰ ਸਹਿਯੋਗੀ ਦਲ ਇਸੇ ਤਰ੍ਹਾਂ ਦੀਆਂ ਸਥਿਤੀਆਂ ਹੋਰ ਸੀਟਾਂ ਤੇ ਵੀ ਨੇ। ਸੋ ਬਸ ਇਹ ਹੈ ਕਿ ਸਮਾਜਵਾਦੀ ਪਾਰਟੀ ਤੇ ਬਸਪਾ ਯੂਪੀ ਚ ਅੱਡੋ ਅੱਡ ਹੈ, ਉੱਥੋਂ ਭਾਜਪਾ ਨੂੰ ਆਸ ਹੈਗੀ ਹੈ, ਪਰ ਭਾਜਪਾ ਨੂੰ ਹੁਣ 400 ਪਾਰ ਵਾਲਾ ਸੁਪਨਾ ਕਹਿੰਦੇ ਹਵਾ ਹੁੰਦਾ ਨਜ਼ਰ ਆ ਰਿਹਾ ਤੇ ਸਹਿਯੋਗੀ ਪਾਰਟੀਆਂ ਵੀ ਉਹਦੀ ਹਵਾ ਕੱਢ ਰਹੀਆਂ। ਚਲੋ ਜਾਂਦੇ ਜਾਂਦੇ ਦੋ ਕੁ ਅਹਿਮ ਖਬਰਾਂ ਤੇ ਵੀ ਝਾਤ ਮਾਰ ਲੈਂਦੇ ਹਾਂ। ਪੰਜਾਬ ਦੇ ਸਾਬਕਾ DGP Gurinder Singh Dhillon ਜਿਹੜੇ ਕਾਂਗਰਸ ਸ਼ਾਮਲ ਹੋਏ ਸੀ, ਉਹ ਟਿਕਟ ਤਾਂ ਨਹੀਂ ਹਾਸਲ ਕਰ ਸਕੇ, ਪਰ ਨਵੀਂ ਜ਼ਿੰਮੇਵਾਰੀ ਜ਼ਰੂਰ ਹਾਸਲ ਕਰ ਗਏ ਜੀ। ਨਵੀਂ ਜ਼ਿੰਮੇਵਾਰੀ ਉਹਨਾਂ ਨੂੰ ਕਾਂਗਰਸ ਪਾਰਟੀ 'ਚ ਮਿਲ ਗਈ। ਜਿਹੜਾ ਐਕਸ ਸਰਵਿਸਮੈਨ ਸੈੱਲ ਹੈ ਕਾਂਗਰਸ ਦਾ, ਉਹਦੇ ਚੇਅਰਮੈਨ ਲਾਏ ਗਏ ਨੇ ਜੀ। ਸੋ ਇਸ ਲਈ ਹੁਣ ਉਹਨਾਂ ਨੂੰ ਆਸ ਹੋਊਗੀ ਕਿ ਚਲੋ ਅਗਲੀਆਂ ਵਿਧਾਨ ਸਭਾ ਚੋਣਾਂ ਜਦੋਂ ਆਈਆਂ, ਸ਼ਾਇਦ ਉਸ ਸਮੇਂ ਕੋਈ ਮੈਨੂੰ ਟਿਕਟ ਟੁਕਟ ਮਿਲ ਜਾਵੇ। ਜਿਵੇਂ ਪਵਨ ਟੀਨੂ ਨੂੰ ਆਸ ਹੈ ਕਿ ਜੇ ਮੈਂ ਭਾਈ MP ਨਾ ਬਣਿਆ ਤਾਂ ਸ਼ੀਤਲ ਅੰਗੁਰਾਲ ਵਾਲੀ ਸੀਟ ਦੇ ਉੱਤੇ ਮੈਨੂੰ ਆਮ ਆਦਮੀ ਪਾਰਟੀ MLA ਚੋਣ ਲੜਾ ਦੂ। ਜਿਵੇਂ ਦਲਬੀਰ ਗੋਲਡੀ ਨੂੰ ਆਸ ਹੈ ਕਿ ਜੀ ਮੀਤ ਹੇਅਰ ਜੇ ਜਿੱਤ ਗਿਆ ਤਾਂ ਮੈਨੂੰ ਫਿਰ ਉਹ ਥਾਂ ਤੇ MLA ਦੀ ਚੋਣ ਲੜਾਊਗੀ ਆਮ ਆਦਮੀ ਪਾਰਟੀ। ਜਿਵੇਂ ਰਕੇਸ਼ ਸੁਮਨ ਹੋਰੀ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਜਿਹੜੇ ਟਿਕਟ ਸਣੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਹੁਣ ਟਿਕਟ ਤਾਂ ਮਿਲਣੀ ਨਹੀਂ ਆਮ ਆਦਮੀ ਪਾਰਟੀ ਤੋਂ, ਪਰ ਉਹਨੂੰ ਆਸ ਹੈ ਕਿ ਹੁਸ਼ਿਆਰਪੁਰ ਤੋਂ ਜੇ ਰਾਜਕੁਮਾਰ ਚੱਬੇਵਾਲ ਜਿੱਤ ਗਏ ਤਾਂ ਉਹਦੀ ਥਾਂ ਤੇ ਮੈਨੂੰ ਆਮ ਆਦਮੀ ਪਾਰਟੀ MLA ਚੋਣ ਲੜਾ ਦੂ। ਸੋ ਇਸ ਲਈ ਪੰਜਾਬ ਦੇ DGP ਜਿਹੜੇ ਸਾਬਕਾ ਰਹੇ ਨੇ ਗੁਰਿੰਦਰ ਢਿੱਲੋਂ, ਕਾਂਗਰਸ ਗਏ ਨੇ ਤੇ ਕਾਂਗਰਸ ਨੇ ਉਹਨਾਂ ਨੂੰ ਭਾਈ ਐਕਸ ਸਰਵਿਸਮੈਨ ਸੈੱਲ ਦਾ ਚੇਅਰਮੈਨ ਲਾਤਾ। ਇਧਰ ਏਅਰ ਇੰਡੀਆ ਦੇ ਵਿੱਚ ਨਾਰਾਜ਼ਗੀ ਦੇ ਚੱਲਦਿਆਂ ਫਲਾਈਟ ਰੱਦ ਹੋ ਰਹੀਆਂ ਨੇ ਜੀ। 200 ਕਰੂ ਮੈਂਬਰ ਛੁੱਟੀ ਤੇ ਚਲੇ ਗਏ ਸੀ, ਸਿਕ ਲੀਵ ਦੇ ਉੱਤੇ ਬਿਮਾਰੀ ਦੀ ਐਪਲੀਕੇਸ਼ਨ ਦੇ ਕੇ ਇਕੱਠੇ ਸਮੂਹਿਕ ਤੌਰ ਤੇ ਛੁੱਟੀ ਤੇ ਗਏ, ਜਿਹਦਾ ਨਤੀਜਾ 100 ਦੇ ਗੇੜ ਦੇ ਵਿੱਚ ਫਲਾਈਟਾਂ ਰੱਦ ਹੋ ਗਈਆਂ। ਤੋ ਇਹ ਗਿਣਤੀ ਵੱਧ ਵੀ ਸਕਦੀ ਹੈ। 25 ਦੇ ਕਰੀਬ ਕਰੂ ਮੈਂਬਰਾਂ ਨੂੰ ਤਾਂ ਨੌਕਰੀ ਤੋਂ ਕੱਢਤਾ ਹੁਣ ਟਾਟਾ ਕੰਪਨੀ ਨੇ ਕਿ ਤੁਹਾਡੇ ਕਰਕੇ ਸਾਰਾ ਕੁਝ ਪ੍ਰਭਾਵਿਤ ਹੋਇਆ। ਸੋ 200 ਦੇ ਇਕੱਠੇ ਕਰੂ ਮੈਂਬਰਾਂ ਦੇ ਛੁੱਟੀ ਤੇ ਜਾਣ ਦਾ ਮਤਲਬ ਭਾਰਤ ਦੇ ਏਅਰਪੋਰਟਾਂ ਤੇ ਅਫਰਾ ਤਫਰੀ। ਦਿੱਲੀ ਏਅਰਪੋਰਟ ਤੇ ਹੀ 2 ਤੋਂ 3 ਦਰਜਨ ਦੇ ਕਰੀਬ 'ਚ ਫਲਾਈਟਾਂ ਰੱਦ ਕਰਨੀ ਪਈ, ਜਿਨ੍ਹਾਂ 'ਚ ਘਰੇਲੂ ਵੀ ਨੇ ਤੇ ਅੰਤਰਰਾਸ਼ਟਰੀ ਵੀ ਨੇ, ਹੈ ਨਾ, ਵਿਦੇਸ਼ੀ ਉਡਾਨਾਂ ਵੀ ਨੇ। ਸੋ ਨਵੀਂ ਦਿੱਲੀ, ਗੋਆ, ਬੰਗਲੌਰ, ਸ਼੍ਰੀਨਗਰ, ਗੁਹਾਟੀ, ਕੋਚੀ, ਇਹਨਾਂ ਸਣੇ ਦਰਜਨਾਂ ਏਅਰਪੋਰਟਾਂ ਦੇ ਉੱਤੇ ਇਹ ਸਥਿਤੀ ਬਣੀ ਹੋਈ ਹੈ ਕਿ ਭਾਈ ਫਲਾਈਟਾਂ ਰੱਦ ਕਰਨੀਆਂ ਪੈ ਰਹੀਆਂ ਨੇ। ਛੇਤੀ ਤੋਂ ਛੇਤੀ ਟਾਟਾ ਇਹ ਮਸਲੇ ਨੂੰ ਸੁਲਝਾਉਣਾ ਚਾਹੁੰਦਾ ਹੈ ਕਿ ਇਹਦੇ ਨਾਲ ਉਹਨਾਂ ਦੀ ਏਅਰਲਾਈਨਸ ਬਦਨਾਮ ਹੋ ਰਹੀ ਹੈ। ਤੁਸੀਂ ਵੇਖਦੇ ਰਹੋ global Punjab TV. ਬਹੁਤ ਬਹੁਤ ਸ਼ੁਕਰੀਆ।